ਮਿਤੀ 2 ਤਰੀਕ ਨੂੰ ਇੱਕ 140 ਰੋਡ ਦੇ ਉੱਪਰ ਇੱਕ ਜਸਦੀਪ ਸਿੰਘ ਨੂੰ ਕੁਝ ਵਿਕਤੀਆਂ ਜਿਹੜੀ ਸੀਗੀ ਤੇਜ ਦਰ ਪਿਆਰ ਨਾਲ ਸੱਟਾਂ ਮਾਰੀਆਂ ਸੀਗੀਆਂ ਜਿਸ ਬੰਦ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵੀ ਵਾਇਰਲ ਹੋਈ ਸੀਗੀ ਇਸ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਜਸਦੀਪ ਸਿੰਘ ਹੈਗਾ ਇਹ ਗੋਨੇਣਾ ਮੰਡੀ ਤੇ ਰਹਿਣ ਵਾਲਾ ਸੀਗਾ ਜਿਸ ਨੂੰ ਗੋਨੇਣਾ ਮੰਡੀ ਤੇ ਉਹਦੇ ਪਿੰਡ ਝੰਡਾ ਵਾਲਾ ਤੇ ਕੁਝ ਵਿਕਤੀ ਸੀਗੇ ਉਹਨਾਂ ਵੱਲ ਸੱਟਾਂ ਮਾਰੀਆਂ ਗਈਆਂ ਸੀਗੀਆਂ ਇਸ ਬੰਦ ਦੇ ਵਿੱਚ ਅਸੀਂ ਮੁਕੱਦਮਾ ਨੰਬਰ 14 ਅੰਡਰ ਸੈਕਸ਼ਨ 109 ਜੋ ਕਿ 307 ਆਪੀਸੀ ਦੇ ਇਕੁਇਵਲੈਂਟ ਹੈਗਾ ਤੇ ਨਾਲ ਹੋਰ ਰੈਲੇਵੈਂਟ ਸੈਕਸ਼ਨ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ ਮਾਨਯੋਗ ਐਸਐਸਪੀ ਸਾਹਿਬ ਠੰਡਾ ਵੱਲੋਂ ਇਸ ਮੁਕੱਦਮਾ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵਕਤ ਉਹ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਅਸੀਂ ਸੀਆਈਏ 1 ਸੀਆਈਏ 2 ਐਸਐਚਓ ਸਿਵਲ ਲਾਈਨ ਤੇ ਨਾਲ ਇਹਨਾਂ ਦੀ ਸਾਰਿਆਂ ਦੀ ਸੁਪਰਵਾਈਜ਼ਨ ਡੀਐਸਪੀ ਸਿਟੀ 2 ਕਰ ਰਿਹਾ ਸੀਗੇ ਇਸ ਮੁਕੱਦਮੇ ਦੀ ਤਫਤੀਸ਼ ਕਰਦੇ ਹੋਏ 6 ਤਰੀਕ ਨੂੰ ਅਸੀਂ ਮਕਦਮਾ ਦੇ ਵਿੱਚ ਜਿਹੜੇ ਲੜਿੰਦੇ ਦੋਸ਼ੀ ਸੀਗੇ ਲਬਰੀਤ ਮਨਪ੍ਰੀਤ ਦੰਦੀਵਾਲ ਕਰਨ ਢਿੱਲੋ ਤੇ ਨਾਲ ਗੁਰਪੰਥ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤੇ ਸੀਗੇ ਸੱਤਾ ਮਾਰਨ ਦੇ ਸਮੇਂ ਦੋ ਕੁਹਾੜੀਆਂ ਡਾਂਗਾ ਇੱਕ ਗੱਡੀ ਜਿਹੜੀ Honda City ਸੀਗੀ ਜਿਸ ਤੇ ਉੱਪਰ ਆਏ ਸੀਗੇ ਇਹ ਸਾਰੀ ਜਿਹੜੀ ਸੀ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਗ੍ਰਿਫਤਾਰ ਬਰੰਧ ਕਰ ਲਈ ਸੀਗੀ ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਲਿਆ ਸੀਗਾ ਜਿਹੜਾ ਕਿ 10 ਤਰੀਕ ਨੂੰ ਅਸੀਂ ਦੁਬਾਰਾ ਇਹਨਾਂ ਨੂੰ ਪੇਸ਼ ਕਰਾਂਗੇ ਇਨਾਂ ਦੀ ਪੁਸ਼ਕਸ਼ ਦੇ ਵਿੱਚ ਜਿਹੜੇ ਹੋਰ ਕੁਝ ਵਿਅਕਤੀਆਂ ਦੀ ਸ਼ਮੂਲੀਅਤ ਆਈ ਸੀਗੀ ਉਹਦੇ ਵਿੱਚ ਅਸੀਂ ਸਿਕੰਦਰ ਸਿੰਘ ਨਾਮ ਦਾ ਵਿਅਕਤੀ ਇੱਕ ਹੋਰ ਅੱਜ ਗ੍ਰਿਫਤਾਰ ਕੀਤਾ ਹੈ ਸੋ ਹੁਣ ਤੱਕ ਅਸੀਂ ਇਸ ਮਕਦਮੇ ਦੀ ਤਫਤੀਸ਼ ਦੇ ਵਿੱਚ ਪੰਜ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਦੇ ਵਿੱਚ ਲਾਪ੍ਰਿਤ ਮਨਪ੍ਰੀਤ ਦੰਦੀਵਾਲ ਕਰਨ ਢਿੱਲੋ ਗੁਰਪੰਤ ਤੇ ਸਿਕੰਦਰ ਸਿੰਘ ਇਹਨਾਂ ਪੰਜਾਂ ਦੋਸ਼ੀਆਂ ਨੂੰ ਅਸੀਂ ਇਸ ਮਕਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਤੇ ਇੱਕ ਇਹਦੇ ਵਿੱਚ ਜਿਹੜਾ ਮੇਨ ਇਹਦਾ ਮਾਸਟਰਮਾਈਂਡ ਸੀਗਾ ਸੋਨਾ ਜੋ ਕਿ ਜੰਡਾ ਵਾਲਾ ਪਿੰਡ ਦਾ ਰਹਿਣ ਵਾਲਾ ਹੈ ਜਿਸ ਦੇ ਉੱਪਰ ਕਾਫੀ ਮੁਕਦਮੇ ਦਰਜ ਨੇ ਉਸ ਨੂੰ ਗ੍ਰਿਫਤਾਰ ਕਰਨ ਲਈ ਸਾਡੀ ਜਿਹੜੀ ਵਕਫ ਵਕ ਟੀਮਾਂ ਅਸੀਂ ਬਣਾਈਆਂ ਹੋਈਆਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਜਲਦੀ ਹੀ ਅਸੀਂ ਜਿਹੜੀ ਹੈਗੀ ਉਸ ਦੀ ਗ੍ਰਿਫਤਾਰੀ ਕਰ ਲਵਾਂਗੇ ਜਿਹੜਾ ਇਸ ਦੇ ਵਿੱਚ ਜਿਹੜੇ ਲਾਪਰੀਤ ਹੈਗਾ ਇਸ ਦੇ ਉੱਪਰ ਪਹਿਲਾਂ ਵੀ ਦੋ ਲੜਾਈ ਝਗੜੇ ਦੇ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਕਰਨ ਢਿੱਲੋ ਹੈਗਾ ਇਸ ਦੇ ਉੱਪਰ ਇੱਕ ਜਿਹੜਾ ਲੜਾਈ ਝਗੜੇ ਦਾ ਮੁਕਦਮਾ ਸਿਟੀ ਬਲੋਡ ਦੇ ਵਿੱਚ ਦਰਜ ਹੈ ਇਹ ਵਜਾਂ ਰੰਜਿਤ ਦੇ ਵਿੱਚ ਜਿਹੜੀ ਪੁਸ਼ਕેશ ਦੇ ਵਿੱਚ ਇਹ ਹੈ ਕਿ ਜਸਦੀਪ ਦਾ ਇੱਕ ਦੋਸਤ ਜਿਹੜਾ ਸੀਗਾ ਉਹਨੇ ਇੱਕ ਗੋਨਿਆਣੇ ਦੇ ਵਿੱਚ ਇਹਨਾਂ ਦੀ ਲੜਾਈ ਹੋਈ ਸੀਗੀ ਉਸੇ ਦੇ ਨਹੀਂ ਜਿਸ ਦੇ ਵਿੱਚ ਇੱਕ ਲੜਕੇ ਦੇ ਸੱਟਾਂ ਵੱਜੀਆਂ ਸੀਗੀਆਂ ਤੇ ਗੋਰਿਆਣੇ ਸਿਵਲ ਹਸਪਤਲ ਦੇ ਵਿੱਚ ਦਾਖਲ ਹੋਇਆ ਸੀਗਾ ਉਸ ਉਸੇ ਸਬੰਧ ਦੇ ਵਿੱਚ ਥਾਣਾ ਨਈਂਆਂ ਵਾਲਾ ਦੇ ਵਿੱਚ ਦਰਜ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਜਦੋਂ ਮਨਪ੍ਰੀਤ ਦੰਦੀਵਾਲ ਤੇ ਲਖਪ੍ਰੀਤ ਨੂੰ ਇਹ ਪਤਾ ਲੱਗਿਆ ਵੀ ਸਾਡੇ ਇੱਕ ਦੋਸਤ ਨੂੰ ਇਹਨਾਂ ਨੇ ਕੁੱਟਿਆ ਤਾਂ ਇਹਨਾਂ ਨੇ ਉਸ ਤੋਂ ਬਦਲਾ ਲੈਣ ਲਈ ਜਿਹੜਾ ਹੈਗਾ 150 ਨੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਜਸਦੀਪ ਇੱਥੇ ਘੁੰਮ ਰਿਹਾ ਹੈ ਤਾਂ ਆਪਣੇ ਸਾਰੇ ਸਾਥੀਆਂ ਨੂੰ ਇਕੱਠਾ ਕਰਕੇ ਇਹਨਾਂ ਨੇ ਕਿ ਜਸਦੀਪ ਨੂੰ ਇੱਥੇ ਘੇਰ ਲਿਆ ਤੇ ਪਰਿਵਾਰਾਂ ਨਾਲ ਡ ਕਾਰਪਨਿਗੀਆਂ ਸੋ ਕਿਵੇਂ ਹੁੰਦੀਆਂ ਨੇ ਜਿਹੜੀ ਇਹਦੇ ਵਿੱਚ ਕਾਰ ਭਨਿਗੀ ਸੀ ਇਹ ਜਸਦੀਪ ਦੇ ਇੱਕ ਦੋਸਤ ਸੀ ਜਿਹੜਾ ਕਿ ਕੈਨੇਡਾ ਤੋਂ ਆਇਆ ਸੀਗਾ ਉਹ ਗੱਡੀ ਦੇਖ ਰਿਆ ਸੀਗੇ ਇਹ ਉਹਦੇ ਦੋਸਤ ਦੀ ਗੱਡੀ ਸੀ ਸਾਰੇ ਸਟੂਡੈਂਟ ਹੀ ਸੀ ਸਾਰੇ ਇਹਦੇ ਵਿੱਚ ਜਿਹੜਾ ਜਸਦੀਪ ਹੈਗਾ ਇਹ ਪ੍ਰਾਈਵੇਟ ਜਿਹੜਾ ਸਟੱਡੀ ਕਰ ਰਿਹਾ ਹੈ ਬਾਕੀ ਵੀ ਜਿਹੜੇ ਬੰਦੇ ਹੈਗੇ ਨੇ ਸਾਰੇ ਮਤਲਬ ਯੰਗ ਯੰਗਸਟਰ ਏਜ ਦੇ ਵਿੱਚ ਹੈਗੇ ਨੇ ਸਾਰੇ 25 ਇਅਰਸ ਤੇ 80 ਵਾਲੇ ਗਰੁੱਪ ਦੇ ਬੰਦੇ ਹੈਗੇ ਆ ਕੁਝ ਇਹਨਾਂ ਦੇ ਵਿੱਚੋਂ ਪੜ੍ਹਾਈ ਜਿਹੜੀ ਹੈਗੀ ਇਹਨੇ ਆਲਮੋਸਟ ਕੰਪਲੀਟ ਹੋ ਗਈ ਤੇ ਪ੍ਰਾਈਵੇਟ ਜਿਹੜੇ ਹੈਗੇ ਜਿਵੇਂ ਪੜਾਈ ਪੜਾਈ ਜਣੀ ਕਰ ਰਹਿਣ। ਬਾਕੀ ਅਦਰਵਾਇਜ਼ ਜਿਹੜਾ ਹੈਗਾ ਜੋਬ ਵਗੈਰਾ ਕੋਈ ਨਹੀਂ ਕਰਦੇ। ਅੱਛਾ ਸਰ ਜਿਹੜਾ ਲਾਪਰੀਤ ਹੈਗਾ ਇਕਲਾ ਫੈਂਡੀ ਦਾ ਮਾਮਲਾ ਕਰ ਜਾਏ। ਨਸ਼ਾ ਕਰਦਾ ਹੈਗਾ ਵੇਚਦਾ। ਇਹ ਨਸ਼ਾ ਵੇਚਦਾ ਸੀਗਾ ਤੇ ਜਿਹੜੇ ਇਹਦੇ ਨਾਲ ਜਿਹੜੇ ਦੂਜੇ ਦੋਸ਼ੀ ਕਰਨ ਹੈਗਾ ਉਹਦੇ ਖਿਲਾਫ ਇੱਕ ਮੁਕਤਵਾ ਦਰਜਾ ਜੋ ਕਿ ਲੜਾਈ ਝਗੜੇ ਦਾ ਮੁਕਤਵਾ ਦਰਜਾ। ਇਹ ਸਰ ਕਿੱਥੇ ਰਹਿਣ ਵਾਲੇ ਨੇ ਜੀ? ਇਹ ਜਿਹੜੇ ਲਾਪਰੀਤ ਤੇ ਇਹ ਸਾਰੇ ਏਜੰਡਾ ਵਾਲਾ ਮਹਿਮਾ ਸਰਜਾ ਤੇ ਗੋਲਿਆਣੇ ਮੰਡੀ ਦੇ ਏਰੀਆ ਦੇ ਰਹਿਣ ਵਾਲੇ ਨੇ ਸਾਡੇ। ਕੱਲਾ ਸੋਸ ਟਾਈਮ ਦੀ ਗੱਡੀ। ਜਸਦੀਪ ਜਿਹੜਾ ਸੀਗਾ ਇਸ ਦਿਨ ਆਪਣੇ ਤਿੰਨੋ ਦੋਸਤਾਂ ਦੇ ਨਾਲ ਆ ਉਸਦੇ ਨਾਲ ਜਿਹੜੇ ਬਾਕੀ ਤੇਨੇ ਦੋਸਤ ਸੀਗੇ ਉਹ ਵੀ ਉੱਥੇ ਮੌਕੇ ਦੇ ਉੱਪਰ ਹਾਜ਼ਰ ਸੀਗੇ ਜਿਨ੍ਹਾਂ ਨੇ ਜਿਹੜਾ ਇਹ ਸਾਰੀ ਜਿਹੜਾ ਲੜਾਈ ਝਗੜਾ ਆਪਣੀ ਅੱਖੀ ਦੇਖਿਆ ਇਹ ਜਿਹੜੇ ਦੋਸ਼ੀ ਨੇ ਲਾਪਰੇ ਤੇ ਲੈ ਕੇ ਆਇਆ ਸੀ ਇਸ ਗੱਡੀ ਨੂੰ ਚਲਾ ਰਿਹਾ ਸੀਗਾ ਮਾਲਕੀ ਬੜਾ ਜਿਹੜੀ ਇਸ ਤਰਪੇਸ਼ ਕਰ ਰਿਹਾ ਜਿਹੜੇ ਖੜੇ ਐ ਚ ਦੋ ਮੁੰਡੇ ਚਿੱਟਾ ਨੋਂਦੇ ਵੀ ਆ ਤੁਸੀ ਦੇਖੋ ਇਹਦੇ ਵਿੱਚ ਜਿਹੜਾ ਲਾਪਰਿਤ ਹੈਗਾ ਇਹਦੇ ਵਿੱਚ ਪਹਿਲਾਂ ਐਨਡੀਪੀਐਸ ਦਾ ਜਿਹੜਾ ਮੁਕਤਮਾ ਦਰਜ ਰਜਿਸਟਰ ਹੈਗਾ ਸੋ ਡੈਫੀਨਿਟਲੀ ਜਿਹੜੇ ਹੈਗੇ ਡਰੱਗਸ ਨਾਲ ਇਹਨਾਂ ਦੀ ਇਨਵਾਲਵਮੈਂਟ ਹੈਗੀ ਹੈ ਥੈਂਕ ਯੂ